ਕਤ ਜਾਈਐ ਰੇ ਘਰ ਲਾਗੋ ਰੰਗ। ਕਤ ਜਾਈਐ ਰੇ ਘਰ ਲਾਗੋ ਰੰਗ। ਮੇਰਾ ਚਿਤ ਨਾ ਚੱਲੈ, ਮਨ ਭਇਓ ਭੰਗ। ਏਕ ਦਿਵਸ ਮਨ ਭਈ ਉਮੰਗ। ਕਸ ਚੰਦਨ ਚੋਆ ਬਹੁ ਸੁਗੰਧ। ਪੂਜਨ ਚਾਲੀ ਬ੍ਰਹਮ ਠਾਏ। ਸੋ ਬ੍ਰਹਮ ਬਤਾਇਓ ਗੁਰ ਮਨ ਹੀ ਮਾਹੇ। ਜਹਾਂ ਜਾਈਐ ਤਾਂ ਜਲ ਪਖਾਣ। ਤੂੰ ਪੂਰ ਰਹਿਓ ਹੈ ਸਭ ਸਮਾਨ। ਵੇਦ ਪੁਰਾਣ ਸਭ ਦੇਖੇ ਜੋਏ। ਊਹਾਂ ਤਉ ਜਾਈਏ ਜੋ ਈਹਾ ਨਾ ਹੋਏ। ਸਤਿਗੁਰ ਮੈਂ ਬਲਿਹਾਰੀ ਤੋਰ। ਜਿਨ ਸਕਲ ਬਿਕਲ ਭ੍ਰਮ ਕਾਟੇ ਮੋਰ। ਰਾਮਾਨੰਦ ਸੁਆਮੀ ਰਮਤ ਬ੍ਰਹਮ। ਗੁਰ ਕਾ ਸ਼ਬਦ ਕਾਟੈ ਕੋਟ ਕਰਮ। ਰਾਮਾਨੰਦ ਸੁਆਮੀ ਰਮਤ ਬ੍ਰਹਮ। ਗੁਰ ਕਾ ਸ਼ਬਦ ਕਾਟੈ ਕੋਟ ਕਰਮ। ਵਾਹਿਗੁਰੂ। ਮਨਮੁਖ ਤ੍ਰਿਸ਼ਨਾ ਭਰ ਰਹੇ, ਮਨ ਆਸਾ ਦਹ ਦਿਸ ਬਹੁ ਲਾਖ।
ਬਿਨ ਨਾਮੈ ਤ੍ਰਿਗ ਜੀਵ ਦੇ ਵਿੱਚ ਬਿਸ਼ਟਾ ਮਨਮੁਖ ਰਾਖ। ਧੰਨ ਧੰਨ ਸਤਿਗੁਰੂ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਜੀ ਦੇ ਅੰਮ੍ਰਿਤਮਈ ਬਾਣੀ ਜੋ ਕੱਲ੍ਹ ਸ਼ਬਦ ਸ਼ੁਰੂ ਕੀਤਾ ਸੀ, ਉਸ ਦੇ ਦੋ ਬੰਦ ਪਿਛਲੇ ਹਨ, ਆਓ ਉਹਨਾਂ ਦੀ ਵਿਚਾਰ ਕਰੀਏ। ਮਨਮੁਖ ਤ੍ਰਿਸ਼ਨਾ ਭਰ ਰਹੇ, ਮਨਮੁਖ ਜੋ ਹਨ, ਜਿਨ੍ਹਾਂ ਦਾ ਮੁਖ ਆਪਣੇ ਮਨ ਵੱਲ ਹੈ, ਗੁਰੂ ਵੱਲ ਨਹੀਂ, ਗੁਰੂ ਦੇ ਰਸਤੇ ਤੇ ਨਹੀਂ ਚੱਲਦੇ, ਗੁਰੂ ਵੱਲ ਮੁਖ ਨਹੀਂ ਹੈ, ਉਹ ਉਹ ਕੰਮ ਕਰਦੇ ਹਨ ਜੋ ਮਨ ਕਹਿੰਦਾ ਹੈ। ਉਹਨਾਂ ਦਾ ਮੁਖ ਆਪਣੇ ਮਨ ਵੱਲ ਹੈ। ਮਨ ਮੁਖ ਤ੍ਰਿਸ਼ਨਾ ਭਰ ਰਹੇ, ਮਨਮੁਖ ਜੋ ਹਨ ਉਹ ਤ੍ਰਿਸ਼ਨਾ ਦੇ ਨਾਲ ਹੀ ਲਿਬੜੇ ਹੋਏ ਹਨ। ਮਨ ਆਸਾ, ਮਨ ਦੇ ਵਿੱਚ ਮਾਇਆ ਦੀ ਹੀ ਆਸ ਹੈ, ਸਦਾ ਹੀ ਮਾਇਆ ਨੂੰ ਲੋਚਦੇ ਹਨ। ਦਹ ਦਿਸ ਬਹੁ ਲਾਖ, ਦਹ ਦਿਸ ਦਸਾਂ ਹੀ ਦਿਸ਼ਾਵਾਂ ਦੇ ਵਿੱਚ, ਉੱਤਰ, ਦੱਖਣ, ਪੂਰਬ, ਪੱਛਮ, ਇਹ ਚਾਰ, ਚਾਰੇ ਹੀ ਕੋਨੇ ਅੱਠ, ਅਤੇ ਆਕਾਸ਼ ਅਤੇ ਪਤਾਲ, ਉੱਪਰ ਅਤੇ ਥੱਲੇ, ਅਤੇ ਸਾਰੀਆਂ ਹੀ ਇਹ ਦਸਾਂ ਦਿਸ਼ਾਵਾਂ ਦੇ ਵਿੱਚ ਦਹ ਦਿਸ਼ ਬਹੁ ਲਾਖ, ਲਾਖ ਉਹਨਾਂ ਦਾ ਲਕਸ਼, ਉਹਨਾਂ ਦਾ ਨਿਸ਼ਾਨਾ, ਅਕਸਰ ਉਹਨਾਂ ਦਾ ਨਿਸ਼ਾਨਾ ਇਹੀ ਹੈ ਕਿ ਦਸਾਂ ਦਿਸ਼ਾ ਦੇ ਵਿੱਚ ਮਾਇਆ ਦੀ ਖਾਤਰ ਭਟਕਣਾ। ਉਹ ਮਾਇਆ ਦੀ ਖਾਤਰ ਹੀ ਦਸਾਂ ਦਿਸ਼ਾਵਾਂ ਦੇ ਵਿੱਚ ਭਟਕਦੇ ਹਨ ਮਨਮੁਖ ਜੋ ਹਨ, ਕਿਉਂਕਿ ਉਹਨਾਂ ਦੀ ਤ੍ਰਿਸ਼ਨਾ ਨਹੀਂ ਬੁਝਦੀ, ਕਿਉਂਕਿ ਤ੍ਰਿਸ਼ਨਾ ਤਾਂ ਬੁਝਣੀ ਹੈ ਪ੍ਰਮਾਤਮਾ ਦੇ ਨਾਮ ਦੇ ਨਾਲ, ਕਿਉਂਕਿ ਸਤਿਗੁਰੂ ਜੀ ਦਾ ਅੰਮ੍ਰਿਤਮਈ ਫਰਮਾਨ ਹੈ, ਤ੍ਰਿਸ਼ਨਾ ਬੂਝੈ ਹਰ ਕੈ ਨਾਮ, ਮਹਾ ਸੰਤੋਖ ਹੋਵੈ ਗੁਰ ਬਚਨੀ, ਹਰ ਸਿਉ ਲਾਗੈ ਪੂਰਨ ਧਿਆਨ।
ਤ੍ਰਿਸ਼ਨਾ ਬੁਝਦੀ ਹੈ ਉਸ ਪਰਮਾਤਮਾ ਦੇ ਨਾਮ ਦੇ ਨਾਲ। ਮਨਮੁਖ ਪਰਮਾਤਮਾ ਦੇ ਨਾਮ ਦੇ ਨਾਲ ਨਹੀਂ ਜੁੜਦੇ, ਇਸ ਕਰਕੇ ਉਹਨਾਂ ਦੇ ਅੰਦਰੋਂ ਤ੍ਰਿਸ਼ਨਾ ਨਹੀਂ ਬੁਝਦੀ, ਕਿਉਂਕਿ ਸਤਿਗੁਰੂ ਜੀ ਦਾ ਫਰਮਾਨ ਹੈ, ਸਹਿਸ ਖੱਟੇ ਲੱਖ ਕੋਠ ਧਾਵੈ, ਤ੍ਰਿਪਤ ਨ ਆਵੈ, ਮਾਇਆ ਪਾਛੈ ਪਾਵੈ। ਹਜ਼ਾਰਾਂ ਤਾਂ ਖੱਟ ਕੇ ਲੈਂਦਾ ਹੈ, ਹਜ਼ਾਰਾਂ ਖੱਟਣ ਤੋਂ ਬਾਅਦ ਫਿਰ ਲੱਖਾਂ ਵੱਲ ਦੌੜਦਾ ਹੈ ਅਤੇ ਉਹ ਕਮਾਈ ਹੋਈ ਮਾਇਆ ਨੂੰ ਪਿੱਛੇ ਜੋੜੀ ਜਾਂਦਾ ਹੈ। ਤ੍ਰਿਪਤ ਨ ਆਵੈ, ਮਾਇਆ ਪਾਛੈ ਪਾਵੈ, ਸਹਿਸ ਖਟੇ ਲੱਖ ਕੋਠ ਧਾਵੈ, ਤ੍ਰਿਪਤ ਨ ਆਵੈ, ਮਾਇਆ ਪਾਛੈ ਪਾਵੈ। ਮਾਇਆ ਨੂੰ ਪਿੱਛੇ ਜੋੜੀ ਜਾਂਦਾ, ਇਕੱਠਾ ਕਰੀ ਜਾਂਦਾ, ਅੰਦਰ ਤ੍ਰਿਪਤੀ ਨਹੀਂ ਹੁੰਦੀ, ਕਿਉਂਕਿ ਤ੍ਰਿਪਤੀ ਤਾਂ ਹੋਣੀ ਹੈ ਪਰਮਾਤਮਾ ਦੇ ਨਾਮ ਦੇ ਨਾਲ। ਪਰਮਾਤਮਾ ਦੇ ਨਾਮ ਦੇ ਨਾਲ ਮਨਮੁਖ ਜੁੜਦਾ ਹੀ ਨਹੀਂ ਹੈ। ਤੋ ਇਸੇ ਕਰਕੇ ਸਤਿਗੁਰੂ ਜੀ ਸਾਨੂੰ ਇੱਥੇ ਉਪਦੇਸ਼ ਕਰਦੇ ਹਨ, ਮਨਮੁਖ ਤ੍ਰਿਸ਼ਨਾ ਭਰ ਰਹੇ, ਤ੍ਰਿਸ਼ਨਾ ਦੇ ਵਿੱਚ ਉਹ ਲਿਬੜੇ ਹੋਏ ਹਨ। ਮਨ ਆਸਾ, ਮਨ ਦੇ ਵਿੱਚ ਸਿਰਫ ਮਾਇਆ ਦੀ ਹੀ ਆਸ ਹੈ। ਦਹ ਦਿਸ਼ ਬਹੁ ਲਾਖ, ਅਤੇ ਦਸਾਂ ਹੀ ਪਾਸੇ ਮਾਇਆ ਨੂੰ ਇਕੱਤਰ ਕਰਨ ਲਈ ਦੌੜਦੇ ਫਿਰਦੇ ਹਨ। ਬਿਨ ਨਾਮੈ ਧ੍ਰਿਗ ਜੀਵੰਦੇ, ਵਿੱਚ ਬਿਸ਼ਟਾ ਮਨਮੁਖ ਰਾਖ। ਇਹੋ ਜਿਹੇ ਜੋ ਮਨਮੁਖ ਹਨ, ਉਹਨਾਂ ਦਾ ਜੀਵਨਾ ਵੀ ਧ੍ਰਿਗ ਹੈ, ਕਿਉਂਕਿ ਉਹ ਨਾਮ ਤੋਂ ਬਿਨਾਂ ਜੀਵੰਦੇ ਹਨ। ਇਸ ਕਰਕੇ ਉਹਨਾਂ ਦਾ ਜੀਵਨ ਧ੍ਰਿਗ ਹੈ। ਬਿਨ ਨਾਮੈ ਧ੍ਰਿਗ ਜੀਵੰਦੇ, ਕਿਉਂਕਿ ਸਤਿਗੁਰੂ ਜੀ ਦਾ ਫਰਮਾਨ ਹੈ, ਧ੍ਰਿਗ ਧ੍ਰਿਗ ਖਾਇਆ, ਧ੍ਰਿਗ ਧ੍ਰਿਗ ਸੋਇਆ, ਧ੍ਰਿਗ ਧ੍ਰਿਗ ਕਾਪੜ ਅੰਗ ਚੜਾਇਆ। ਉਹਨਾਂ ਦਾ ਜੀਵਨ ਇਸ ਤਰ੍ਹਾਂ ਹੈ ਕਿ ਖਾਣਾ ਵੀ ਉਹਨਾਂ ਦਾ ਧ੍ਰਿਗ, ਸੋਣਾ ਵੀ ਧ੍ਰਿਗ, ਕੱਪੜੇ ਪਹਿਨਣੇ ਵੀ ਧ੍ਰਿਗ ਹਨ, ਫਟਕਾਰਯੋਗ ਹਨ, ਕਿਉਂਕਿ ਉਹ ਨਾਮ ਨੂੰ ਭੁਲਾ ਚੁੱਕੇ ਹਨ। ਬਿਨ ਨਾਮੈ ਧ੍ਰਿਗ ਜੀਵੰਦੇ ਵਿੱਚ ਬਿਸ਼ਟਾ ਮਨਮੁਖ ਰਾਖ। ਮਨਮੁਖਾਂ ਦਾ ਟਿਕਾਣਾ ਕਿੱਥੇ ਹੈ? ਵਿਕਾਰਾਂ ਦੀ ਗੰਦਗੀ ਦੇ ਵਿੱਚ। ਉੱਥੇ ਹੀ ਇਹਨਾਂ ਮਨਮੁਖਾਂ ਦਾ ਟਿਕਾਣਾ ਹੈ। ਓਏ ਆਵੈਂ ਜਾਏ ਭਵਾਈਐ ਬਹੁ ਜੋਨੀ ਦੁਰਗੰਧ ਭਾਖ। ਇਹੋ ਜਿਹੇ ਜੋ ਮਨਮੁਖ ਹਨ, ਜੋ ਤ੍ਰਿਸ਼ਨਾ ਦੇ ਨਾਲ ਲਿਬੜੇ ਹੋਏ ਹਨ, ਜਿਨ੍ਹਾਂ ਦੇ ਮਨ ਦੇ ਵਿੱਚ ਸਿਰਫ ਮਾਇਆ ਦੀ ਹੀ ਆਸਾ ਹੈ, ਜੋ ਦਸਾਂ ਪਾਸੇ ਦਿਸ਼ਾ ਪਾਸੇ ਮਾਇਆ ਨੂੰ ਇਕੱਠਾ ਕਰਨ ਲਈ ਦੌੜਦੇ ਫਿਰਦੇ ਹਨ, ਨਾਮ ਦੇ ਨਾਲ ਨਹੀਂ ਜੁੜਦੇ, ਉਹਨਾਂ ਦਾ ਜੀਵਨ ਜੋ ਹੈ ਫਿਟਕਾਰ ਯੋਗ ਹੈ। ਇਹੋ ਜਿਹੇ ਜੋ ਮਨ ਮਨਮੁਖ ਹਨ, ਓਏ ਆਵੈ ਜਾਏ, ਉਹ ਜੰਮਦੇ ਹਨ ਅਤੇ ਫਿਰ ਮਰਦੇ ਹਨ, ਇਸੇ ਚੱਕਰ ਵਿੱਚ ਪਏ ਰਹਿੰਦੇ ਹਨ। ਭਵਾਈਐ ਬਹੁ ਜੋਨੀ, ਕਈ ਜੂਨੀਆਂ ਦੇ ਵਿੱਚ ਉਹਨਾਂ ਨੂੰ ਭਵਾਇਆ ਜਾਂਦਾ ਹੈ। ਦੁਰਗੰਧ ਭਾਖ, ਕਿਉਂਕਿ ਕਈ ਜੂਨੀਆਂ ਦੇ ਵਿੱਚ ਉਹਨਾਂ ਨੂੰ ਲੰਘਣਾ ਪੈਂਦਾ ਹੈ ਅਤੇ ਵਿਕਾਰਾਂ ਦੇ ਕਰਕੇ ਫਿਰ ਉਹਨਾਂ ਦੀ ਜੋ ਦੁਰਗੰਧ ਭੈੜੀ ਹੀ ਖੁਰਾਕ ਹੁੰਦੀ ਹੈ, ਭਾਖ ਖੁਰਾਕ। ਤਰਾਹੇ ਤਰਾਹੇ ਸ਼ਰਨਾਗਤੀ ਹਰ ਦਇਆ ਧਾਰ ਪ੍ਰਭ ਰਾਖ। ਹੇ ਹਰੀ, ਹੇ ਪ੍ਰਭੂ ਜੀਓ, ਆਪਣੀ ਦਇਆ ਕਰੋ, ਆਪਣੀ ਕਿਰਪਾ ਕਰੋ, ਆਪਣੀ ਮਿਹਰ ਦੀ ਦ੍ਰਿਸ਼ਟੀ ਕਰੋ, ਅਸੀਂ ਤੁਹਾਡੀ ਸ਼ਰਨ ਦੇ ਵਿੱਚ ਆਏ ਹਾਂ। ਤਰਾਹੇ ਤਰਾਹੇ ਸ਼ਰਨਾਗਤੀ ਹਰ ਦਇਆ ਧਾਰ ਪ੍ਰਭ ਰਾਖ। ਤੁਸੀਂ ਸਾਡੀ ਰੱਖਿਆ ਕਰੋ, ਅਸੀਂ ਤੁਹਾਡੀ ਸ਼ਰਨ ਦੇ ਵਿੱਚ ਆਏ ਹਾਂ ਅਤੇ ਸਾਨੂੰ ਬਚਾ ਲਓ। ਤਰਾਹੇ ਤਰਾਹੇ ਬਚਾ ਲਓ, ਬਚਾ ਲਓ। ਕਿਹਨਾਂ ਤੋਂ? ਵਿਕਾਰਾਂ ਤੋਂ, ਮਨਮੁਖਾਂ ਦੀ ਸੰਗਤ ਤੋਂ ਬਚਾ ਲਓ, ਅਸੀਂ ਤੁਹਾਡੀ ਸ਼ਰਨ ਦੇ ਵਿੱਚ ਆਏ ਹਾਂ। ਸਤ ਸੰਤ ਸੰਗਤ ਮੇਲਾਪ ਕਰ ਹਰ ਨਾਮ ਮਿਲੈ ਪਤ ਸ਼ਾਖ। ਹੇ ਵਾਹਿਗੁਰੂ, ਕਿਰਪਾ ਕਰੋ, ਅਸੀਂ ਤੁਹਾਡੀ ਸ਼ਰਨ ਦੇ ਵਿੱਚ ਆਏ ਹਾਂ। ਸਤ ਸੰਤ ਸੰਗਤ ਦੇ ਵਿੱਚ, ਗੁਰਮੁਖਾਂ ਦੀ ਸੰਗਤ ਵਿੱਚ ਸਾਡਾ ਸਦਾ ਹੀ ਮਿਲਾਪ ਕਰਾਈ ਰੱਖੋ, ਸਦਾ ਹੀ ਅਸੀਂ ਗੁਰਮੁਖਾਂ ਦੀ ਸੰਗਤ ਵਿੱਚ ਰਹੀਏ। ਸੰਤ ਸੰਗਤ ਮਿਲਾਪ ਕਰ ਹਰ ਨਾਮ ਮਿਲੈ। ਅਤੇ ਗੁਰਮੁਖਾਂ ਦੀ ਸੰਗਤ ਦੇ ਵਿੱਚ ਹੀ ਨਾਮ ਦੀ ਪ੍ਰਾਪਤੀ ਹੁੰਦੀ ਹੈ। ਗੁਰਮੁਖਾਂ ਦੀ ਸੰਗਤ ਦੇ ਵਿੱਚ ਹੀ ਸੁਰਤ ਨੂੰ ਸ਼ਬਦ ਦੇ ਨਾਲ ਜੋੜ ਕੇ ਉਸ ਵਾਹਿਗੁਰੂ ਦੇ ਗੁਣ ਗਾ ਕੇ ਹੀ ਨਾਮ ਦੀ ਪ੍ਰਾਪਤੀ ਹੁੰਦੀ ਹੈ, ਕਿਉਂਕਿ ਨਾਮ ਹੈ ਹੀ ਇਹ ਹੈ ਕਿ ਆਪਣੀ ਸੁਰਤ ਨੂੰ ਸ਼ਬਦ ਦੇ ਨਾਲ ਜੋੜ ਕੇ ਉਸ ਵਾਹਿਗੁਰੂ ਦੇ ਗੁਣ ਗਾਣੇ, ਇਹੀ ਹੀ ਨਾਮ ਜਪਣਾ ਹੈ। ਅਤੇ ਇਹ ਨਾਮ ਜੋ ਹੈ, ਇਸ ਦੀ ਪ੍ਰਾਪਤੀ ਸੰਤ ਸੰਗਤ, ਗੁਰਮੁਖ ਜਨਾਂ ਦੀ ਸੰਗਤ ਦੇ ਵਿੱਚ ਹੁੰਦੀ ਹੈ। ਇਸ ਕਰਕੇ ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਸੰਤ ਸੰਗਤ ਮੇਲਾਪ ਕਰ ਹਰ ਨਾਮ ਮਿਲੈ, ਤਾਂ ਜੋ ਮੈਨੂੰ ਨਾਮ ਦੀ ਪ੍ਰਾਪਤੀ ਹੋ ਜਾਵੇ। ਪਤ ਸ਼ਾਖ, ਅਤੇ ਜਦੋਂ ਫਿਰ ਨਾਮ ਦੀ ਪ੍ਰਾਪਤੀ ਹੋ ਗਈ ਤਾਂ ਹਲਤ ਪਲਤ ਇਸ ਦੁਨੀਆ ਦੇ ਵਿੱਚ ਅਤੇ ਪਰਲੋਕ ਦੇ ਵਿੱਚ ਫਿਰ ਇੱਜ਼ਤ ਬਣ ਜਾਏਗੀ। ਇਹ ਜਨਮ ਜੋ ਹੈ ਸੁਰਖਰੂ ਹੋ ਜਾਏਗਾ, ਇਹ ਜਨਮ ਜੋ ਹੈ ਫਿਰ ਸਫਲਾ ਹੋ ਜਾਏਗਾ। ਜਦੋਂ ਗੁਰਮੁਖ ਜਨਾਂ ਦੀ ਸੰਗਤ ਵਿੱਚ ਬੈਠ ਕੇ ਉਸ ਵਾਹਿਗੁਰੂ ਦਾ ਨਾਮ ਜਪਿਆ, ਉਸ ਨਾਮ ਦੇ ਨਾਲ ਜੁੜਨ ਦੇ ਨਾਲ ਫਿਰ ਦਰਗਾਹ ਦੇ ਵਿੱਚ ਵੀ ਇੱਜ਼ਤ ਮਿਲੇਗੀ ਤੇ ਇਸ ਲੋਕ ਦੇ ਵਿੱਚ ਵੀ ਇੱਜ਼ਤ ਮਿਲੇਗੀ। ਹਰ ਹਰ ਨਾਮ ਧਨ ਪਾਇਆ, ਜਨ ਨਾਨਕ ਗੁਰਮਤਿ ਭਾਖ। ਇਹ ਪਰਮਾਤਮਾ ਦਾ ਨਾਮ, ਹਰ ਹਰ ਨਾਮ ਧਨ, ਇਹੀ ਧਨ ਹੈ। ਇਹ ਧਨ ਮਿਲਿਆ ਕਿੱਥੋਂ? ਗੁਰਮੁਖ ਜਨਾਂ ਦੀ ਸੰਗਤ ਵਿੱਚ ਉਸ ਵਾਹਿਗੁਰੂ ਦੇ ਗੁਣ ਗਾ ਕੇ। ਹਰ ਹਰ ਨਾਮ ਧਨ ਪਾਇਆ, ਜਨ ਨਾਨਕ ਗੁਰਮਤਿ ਭਾਖ। ਇਹ ਦਾਸ ਨਾਨਕ ਸਤਿਗੁਰੂ ਉਪਦੇਸ਼ ਕਰਦੇ ਹਨ ਕਿ ਤੂੰ ਵੀ ਗੁਰਮਤਿ ਲੈ ਕੇ, ਗੁਰੂ ਦੀ ਮੱਤ ਲੈ ਕੇ ਭਾਖ, ਉਸ ਵਾਹਿਗੁਰੂ ਦੇ ਗੁਣ ਉਚਾਰ, ਉਸ ਵਾਹਿਗੁਰੂ ਦੀਆਂ ਵਡਿਆਈਆਂ ਕਰ, ਫਿਰ ਤੈਨੂੰ ਵੀ ਇਸ, ਇਸ ਲੋਕ ਦੇ ਵਿੱਚ ਅਤੇ ਪਰਲੋਕ ਦੇ ਵਿੱਚ ਇੱਜ਼ਤ ਪ੍ਰਾਪਤ ਹੋਵੇਗੀ, ਤੇਰਾ ਜਨਮ ਜੋ ਹੈ ਉਹ ਸਫਲਾ ਹੋ ਜਾਵੇਗਾ। ਜੋ ਸਤਿਗੁਰੂ ਉਪਦੇਸ਼ ਕਰਦੇ ਹਨ, ਸਤਿਗੁਰੂ ਅੱਗੇ ਅਰਦਾਸ ਹੈ ਇਹ ਉਪਦੇਸ਼ ਸਾਡੇ ਹਿਰਦੇ ਵਿੱਚ ਵਸਣ, ਅਸੀਂ ਇਹਨਾਂ ਉਪਦੇਸ਼ਾਂ ਨੂੰ ਆਪਣੇ ਹਿਰਦੇ ਵਿੱਚ ਵਸਾ ਕੇ ਆਪਣਾ ਜਨਮ ਜੋ ਹੈ ਉਸ ਨੂੰ ਸਫਲਾ ਕਰ ਸਕੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।